ਦੇਖੋ, ਜੋ ਇਹ ਕੇਸ ਹੈ ਇਹ ਪੁਰਾਣੇ ਟਾਈਮ ਤੋਂ ਚੱਲ ਰਿਹਾ ਕਾਫੀ, ਔਰ Punjab ਸਰਕਾਰ ਤੋਂ ਤੇ ਖਾਸ ਕਰਕੇ ਜੇਲ੍ਹ ਐਡਮਿਨਿਸਟ੍ਰੇਸ਼ਨ, ਜਿਹਦੇ ਵਿੱਚ ਆਪਾਂ ਨੇ ਮੁਖੀ ਨੇ ਜੀ ADGP jails, ਉਹਨਾਂ ਦੇ ਕੋਲੋਂ ਦੀ ਕੋਰਟ ਵੱਲੋਂ ਇਹ ਰਿਕਾਰਡ ਮੰਗਿਆ ਗਿਆ ਸੀਗਾ ਕਿ Punjab ਦੀਆਂ ਜੇਲ੍ਹਾਂ 'ਚੋਂ ਪਿਛਲੇ 3 ਮਹੀਨਿਆਂ ਦੇ ਵਿੱਚ ਕਿੰਨੇ ਕੁ ਇਨਸੀਡੈਂਟ ਸਾਹਮਣੇ ਆਏ ਨੇ ਜਿਹਦੇ 'ਚ ਮੋਬਾਈਲ ਫੋਨਸ ਦੀ ਯੂਜ਼ ਕੀਤੀ ਗਈ ਹੈ ਜਾਂ ਇੰਟਰਨੈਟ ਦੀ ਵਰਤੋਂ ਕਰਕੇ ਮੋਬਾਈਲ ਫੋਨਸ ਦੇ ਜ਼ਰੀਏ ਕੋਈ ਕਾਲਸ ਕੀਤੀਆਂ ਗਈਆਂ ਨੇ ਜਾਂ ਆਰਗੇਨਾਈਜ਼ ਕ੍ਰਾਈਮ ਕੀਤਾ ਗਿਆ ਹੈ ਜਾਂ ਕੋਈ ਇਸ ਤਰ੍ਹਾਂ ਦੀ ਧਰਪਕੜ ਹੋਈ ਹੈ। ਤੇ Haryana ਤੋਂ ਵੀ ਇਹ ਡਾਟਾ ਮੰਗਿਆ ਗਿਆ ਸੀਗਾ। ਪਿਛਲੇ 3 ਮਹੀਨੇ ਦਾ ਜਿਹੜਾ ਡਾਟਾ ਹੈ ਉਹ ਅੱਜ ਕੋਰਟ ਦੇ ਵਿੱਚ ਆਇਆ, ਔਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ Punjab ਤੋਂ ਜਿਹੜਾ ਡਾਟਾ ਆਇਆ ਉਹਦੇ ਵਿੱਚ 1274 ਕੇਸ ਸੀਗੇ ਜੋ ਮੋਬਾਈਲ ਫੋਨ ਪਕੜੇ ਗਏ, ਤੇ ਹਰਿਆਣੇ ਦੇ ਵਿੱਚ ਸਿਰਫ 9 ਸੀਗੇ। ਉਹਨਾਂ ਦੇ ਵਿੱਚੋਂ ਵੀ 5 FIRs ਜਿਹੜੀਆਂ ਨੇ ਉਹ ਰਜਿਸਟਰ ਕਰ ਲਿੱਤੀਆਂ ਗਈਆਂ। ਲੇਕਿਨ Punjab ਦੇ ਵਿੱਚ ਕਿੰਨੀਆਂ FIRs register ਹੋਈਆਂ, ਕਿੰਨੇ ਕੁ ਰਿਪੀਟਿਡ ਅਫੈਂਡਰ ਸੀਗੇ, ਕਿਹੜੇ ਲੋਕਾਂ ਨੇ ਕਿੱਥੋਂ ਕਾਲਸ ਕੀਤੀਆਂ, ਕਿਹੜੀਆਂ ਜੇਲ੍ਹਾਂ ਤੋਂ ਹੋਈਆਂ, ਇਹੋ ਜਿਹਾ ਕੋਈ ਵੀ ਰਿਕਾਰਡ ਜਿਹੜਾ ਸੀਗਾ ਉਹ Punjab Government ਵੱਲੋਂ ਪੇਸ਼ ਨਹੀਂ ਕੀਤਾ ਗਿਆ, ਜਿਹਦੇ ਕਰਕੇ ਹੁਣ ਜਿਹੜੀ ਇਹ ਕੋਰਟ ਨੇ ਉਹ Punjab ਸਰਕਾਰ ਤੇ ਆਫੀਸਰਸ ਨੂੰ ਥੋੜ੍ਹਾ ਝਾੜਿਆ ਵੀ ਤੇ ਨਾਲੇ ਇਹ ਕਿਹਾ ਕਿ ਵੀ ਨੈਕਸਟ ਡੇਟ ਤੇ ਸਾਨੂੰ ਸਾਰਾ ਰਿਕਾਰਡ ਜਿਹੜਾ ਹੈਗਾ ਉਹ ਪ੍ਰੋਡਿਊਸ ਕਰੋ ਤਾਂ ਕਿ ਅਸੀਂ ਇਸ ਆਰਗੇਨਾਈਜ਼ ਕ੍ਰਾਈਮ ਨੂੰ ਜੜ੍ਹ ਤੋਂ ਜਿਹੜਾ ਉਹ ਖਤਮ ਕਰ ਸਕੀਏ। ਸੋ ਹੁਣ 30 ਅਪ੍ਰੈਲ ਜਿਹੜੀ ਹੈ ਉਹ ਨੈਕਸਟ ਡੇਟ ਰੱਖੀ ਗਈ ਹੈ। ਉਸ ਤਰੀਕ ਨੂੰ ਅਸੀਂ ਇਹ ਉਮੀਦ ਕਰਦੇ ਹਾਂ ਕਿ ਸਾਰਾ ਡਾਟਾ ਵਿਦ ਰਿਕਾਰਡ ਕਿ ਕਿੰਨੇ ਕੇਸ ਦਰਜ ਕੀਤੇ ਗਏ, ਕਿਉਂਕਿ ਕਈ ਵਾਰ ਇਹ ਹੁੰਦਾ ਹੈ ਕਿ ਮੋਬਾਈਲ ਫੋਨਸ ਪਕੜੇ ਜਾਂਦੇ ਆ, ਸੈਲਸ ਤੋਂ ਪਕੜੇ ਜਾਂਦੇ ਆ ਜਾਂ ਬਾਹਰੋਂ ਸਿੱਟੇ ਹੋਏ ਪਕੜੇ ਜਾਂਦੇ, ਲੇਕਿਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਜਿਹਦੇ ਕਰਕੇ ਜੇਲ੍ਹਾਂ ਤੋਂ ਕ੍ਰਾਈਮ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਸੋ ਉਹਨੂੰ ਰੋਕਣ ਵਾਸਤੇ ਜੋ ਵੀ ਬੈਸਟ ਪੋਸੀਬਲ ਤਰੀਕੇ ਅਪਣਾਏ ਜਾ ਸਕਦੇ ਨੇ, ਕੋਰਟ ਉਸ ਦੇ ਉੱਤੇ ਕੰਮ ਕਰ ਰਹੀ ਹੈ, ਔਰ ਸਾਨੂੰ ਉਮੀਦ ਇਹ ਹੈ ਕਿ ਵੀ ਬਾਈ ਨੈਕਸਟ ਡੇਟ ਜਦੋਂ ਇਹ ਰਿਕਾਰਡ ਦੇਣਗੇ ਉਸ ਤੋਂ ਬਾਅਦ ਕੋਰਟ ਕੁਝ ਸਖਤ ਕਦਮ ਜ਼ਰੂਰ ਚੁੱਕੇਗੀ।
ਯੂਟੀ ਨੂੰ ਲੈ ਕੇ ਵੀ ਕੋਈ ਅੰਕੜਾ ਸਾਹਮਣੇ ਰੱਖਿਆ ਗਿਆ?
ਸਰ, ਯੂਟੀ ਨੂੰ ਲੈ ਕੇ ਹਾਲੇ ਤੱਕ ਕੋਈ ਅੰਕੜਾ ਨਹੀਂ ਆਇਆ, ਉਹਨਾਂ ਨੇ ਵੀ ਥੋੜ੍ਹਾ ਜਿਹਾ ਟਾਈਮ ਮੰਗਿਆ, ਲੇਕਿਨ Haryana ਗਵਰਨਮੈਂਟ ਦਾ ਜਿਹੜਾ ਡਾਟਾ ਸੀ ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ ਕਿ ਵੀ ਉਹਨਾਂ ਦਾ ਆ ਗਿਆ ਜੀ ਸਾਹਮਣੇ।
Punjab ਸਰਕਾਰ ਵੱਲੋਂ ਕੋਈ FIR ਦਾ ਜ਼ਿਕਰ ਕੀਤਾ ਹੋਵੇ ਕਿ ਇੰਨੀ FIR ਕੀਤੀਆਂ ਗਈਆਂ ਬਾਹਰ?
ਸਰ, ਇਹ ਮੇਨ ਪ੍ਰੋਬਲਮ ਸੀਗੀ ਕਿ ਕੋਰਟ ਨੇ ਜਦੋਂ ਪਿਛਲੀ ਡੇਟ ਦੇ ਉੱਤੇ ਡਾਟਾ ਮੰਗਿਆ ਸੀ ਉਦੋਂ ਉਹਨਾਂ ਨੇ ਡਿਟੇਲ 'ਚ ਕਿਹਾ ਸੀ ਕਿ ਸਾਨੂੰ ਸਾਰੀ ਡਿਟੇਲਸ ਦਿਓ ਕਿ ਤੁਸੀਂ ਪਿਛਲੇ 3 ਮਹੀਨੇ ਦੇ ਵਿੱਚ ਕੀ ਕੀ ਕਾਰਵਾਈ ਕੀਤੀ ਹੈ, ਕਿਉਂਕਿ ਇਹ ਕੇਸ ਚੱਲ ਹੀ ਇਸ ਵਾਸਤੇ ਰਿਹਾ ਕਿ ਜੇਲ੍ਹਾਂ ਦੇ ਵਿੱਚੋਂ ਦੀ ਕ੍ਰਾਈਮ ਜਿਹੜਾ ਹੈਗਾ ਉਹਨੂੰ ਰੋਕਿਆ ਕਿਸ ਤਰ੍ਹਾਂ ਜਾ ਸਕਦਾ ਹੈ, ਉਹਦੇ ਤੇ ਠੱਲ ਕਿਵੇਂ ਪਾਈ ਜਾ ਸਕਦੀ ਹੈ। ਲੇਕਿਨ ਜਿਹੜਾ ਰਿਕਾਰਡ ਪੁਲਿਸ ਨੇ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਉਹਦੇ 'ਚ ਇਹੋ ਜਿਹਾ ਕੋਈ ਜ਼ਿਕਰ ਨਹੀਂ ਸੀਗਾ। ਉਹਨਾਂ ਨੇ ਸਿਰਫ ਇਹ ਦਿਖਾਇਆ ਕਿ ਸਾਨੂੰ ਇੰਨੀ ਰਿਕਵਰੀ ਹੋਈ ਹੈ ਜੀ, 1274 ਫੋਨ ਜਿਹੜੇ ਮੈਂ ਤੁਹਾਨੂੰ ਦੱਸਿਆ, ਲੇਕਿਨ ਕਿੰਨੀਆਂ FIR register ਹੋਈਆਂ, ਕਿਹੜੇ ਜ਼ਿਲ੍ਹੇ 'ਚ ਕਿਹੜੇ ਜੇਲ੍ਹ 'ਚੋਂ ਰਿਕਵਰੀ ਹੋਈ, ਰਿਪੀਟਿਡ ਆਫੈਂਡਰਸ ਕਿੰਨੇ ਸੀਗੇ ਵੀ ਬਾਰ-ਬਾਰ ਜਿਹੜੇ ਯੂਜ਼ ਕਰ ਰਹੇ ਨੇ, ਜਾਂ ਕਿੱਥੇ ਫ੍ਰੀਕੁਐਂਸੀ ਜ਼ਿਆਦਾ ਹੈਗੀ ਹੈ, ਇਹਨਾਂ ਇਹੋ ਜਿਹੀ ਚੀਜ਼ਾਂ ਦੀ, ਤਾਂ ਕਿ ਕੋਰਟ ਪ੍ਰੋਪਰ ਆਰਡਰ ਪਾਸ ਕਰ ਸਕੇ। ਸੋ 15 ਦਿਨਾਂ ਦਾ ਟਾਈਮ ਜਿਹੜਾ ਹੈਗਾ Punjab ਸਰਕਾਰ ਨੂੰ ਦਿੱਤਾ ਗਿਆ, 30 ਅਪ੍ਰੈਲ ਨੂੰ ਜਿਹੜਾ ਉਹ ਡਿਟੇਲ ਆਪਣੇ ਸਾਹਮਣੇ ਹੋਏਗੀ ਜੀ।